ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਦਵਿੰਦਰ ਕੌਰ।
ਤੇ ਕਿਹੜੇ ਸਕੂਲ ਦੇ?
ਸਰਕਾਰੀ ਪ੍ਰਾਇਮਰੀ ਸਕੂਲ ਮੀਰਪੁਰ।
ਤੇ ਕੀ ਮੁੱਦਾ ਕੀ ਹੈ ਮੈਡਮ?
ਸਰ, ਮੁੱਦਾ ਇਹ ਹੈ, ਮੈਂ ਜਦੋਂ ਤੋਂ ਮੈਂ ਇੱਥੇ ਡੇਢ ਸਾਲ ਪਹਿਲਾਂ ਜੁਆਇਨ ਕੀਤਾ ਤੇ ਜਦੋਂ ਤੋਂ ਮੈਂ ਆਈ ਹਾਂ ਸਰ, ਇੱਥੇ ਕੂੜੇ ਦੀ ਪਹਿਲਾਂ ਡਸਟਬਿਨ ਪਏ ਸੀ ਵੱਡੇ ਵੱਡੇ, ਬਟ ਹੁਣ ਉਹ ਡਸਟਬਿਨ ਤੇ ਹਟ ਗਏ ਆ। ਇੱਥੇ ਹਰ ਰੋਜ਼ ਡੇਲੀ ਐਂਟਰ ਹੁੰਦੇ ਹੀ ਸਰ ਇੰਨਾ ਕੂੜਾ ਹੁੰਦਾ ਨਾ, ਸਾਡੇ ਟੀਚਰ ਇੱਥੋਂ ਸਿਲਵਰ ਸਿਟੀ ਤੋਂ ਪੈਦਲ ਆਉਂਦੇ ਆ, ਬੱਚੇ ਵੀ ਪੈਦਲ ਆਉਂਦੇ ਆ, ਮੱਝਾਂ ਔਰ ਸਾਂਢ ਇੱਥੇ ਬੈਠੇ ਹੀ ਰਹਿੰਦੇ ਆ ਸਰ, ਤੇ ਸਾਡੇ ਬੱਚਿਆਂ ਨੂੰ ਕਾਫੀ ਪ੍ਰੋਬਲਮ ਹੈ ਸਰ ਉਹਦੇ ਨਾਲ। ਅਸੀਂ ਪੂਰੀ ਕੰਪਲੇਂਟ ਵੀ ਮੈਂ ਦੇ ਚੁੱਕੀ ਹਾਂ, ਬਟ ਸਾਡੀ ਕੋਈ ਕੰਪਲੇਂਟ ਸਰ ਸੁਣਵਾਈ ਨਹੀਂ ਹੋ ਰਹੀ। ਕੂੜਾ ਸ- ਮਤਲਬ ਸਵੇਰੇ ਆਉਂਦੇ ਉਦੋਂ ਪਿਆ ਹੁੰਦਾ, ਚਲੋ ਬਟ ਰਿਕੁਐਸਟ ਕਰੇ ਤਾਂ ਥੋੜ੍ਹਾ ਬਹੁਤਾ ਚੱਕ ਲੈਂਦੇ, ਬਟ ਇਹੀ ਹਾਲ ਹੈ।
ਤੇ ਮੈਡਮ, ਕਿੱਥੇ ਕੰਪਲੇਂਟ ਦਿੱਤੀ ਹੋਈ ਹੈ ਤੁਸੀਂ?
ਸਰ, ਮੈਂ ਦਿੱਤੀ ਹੋਈ ਐਮ ਸੀ ਆਫਿਸ ਔਰ ਐਸ ਡੀ ਐਮ ਡੇਰਾਬੱਸੀ, ਐਸ ਐਮ ਓ।
ਤੇ ਤੇ ਉਸ ਦੇ ਬਾਅਦ ਕੋਈ?
ਬਸ ਕੂੜਾ ਚੱਕ ਲੈਂਦੇ ਆ ਸਰ, ਬਟ ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ ਫਾਈਨਲ।
ਕੀ ਪਰਮਾਨੈਂਟ ਸੋਲੂਸ਼ਨ ਕੀ ਚਾਹੁੰਦੇ ਹੋ?
ਸਰ, ਪਰਮਾਨੈਂਟ ਸੋਲਿਊਸ਼ਨ ਇਹ ਹੋਣਾ ਚਾਹੀਦਾ ਕਿ ਇੱਥੇ ਜਿੱਦਾਂ ਬਾਕੀ ਮੀਰਪੁਰ 'ਚ ਟਾਈਲਾਂ ਲੱਗੀਆਂ, ਸਾਡੇ ਇੱਥੇ ਟਾਈਲਾਂ ਲੱਗ ਜਾਣ, ਤਾਂ ਕਿ ਇੱਥੋਂ ਕੂੜਾ ਬਿਲਕੁਲ ਹੀ ਹਟ ਜਾਏ।
ਤੁਹਾਡੇ ਕੋਲ ਐਪਲੀਕੇਸ਼ਨ ਆਈ ਰਿਗਾਰਡਿੰਗ ਕਿ ਅੱਗੇ ਕਾਫੀ ਗੰਦਗੀ ਪਈ ਹੈ, ਉਸ ਬਾਰੇ ਕੀ ਕਹਿਣਾ ਸਰ?
ਜੀ, ਜਿਸ ਸਕੂਲ ਦੀ ਤੁਸੀਂ ਗੱਲ ਕਰ ਰਹੇ ਹੋ, ਐਲੀਮੈਂਟਰੀ ਸਕੂਲ ਮੀਰਪੁਰ, ਉਹਨਾਂ ਦੀ ਐਪਲੀਕੇਸ਼ਨ ਸਾਡੇ ਕੋਲ ਆਈ ਸੀ ਅਤੇ ਅਸੀਂ ਇੱਕ ਟੀਮ ਦਾ ਗਠਨ ਕੀਤਾ। ਉਹਨਾਂ ਨੇ ਉੱਥੇ ਨਿਰੀਖਣ ਕੀਤਾ ਅਤੇ ਜੋ ਗੰਦਗੀ ਦਾ ਉੱਥੇ ਪਾਇਆ ਗਿਆ, ਗੰਦਗੀ ਉੱਥੇ ਮੌਜੂਦ ਸੀ। ਉਸ ਦੇ ਬਾਰੇ ਅਸੀਂ ਨਗਰ ਕੌਂਸਲ ਨੂੰ ਇੰਟੀਮੇਟ ਕਰ ਦਿੱਤਾ ਸੀਗਾ ਕਿ ਵੀ ਇਹਨੂੰ ਇੱਥੋਂ ਸਕੂਲ ਦੇ ਨੇੜਿਓਂ ਜਿਹੜਾ ਸਾਫ਼ ਕੀਤਾ ਜਾਵੇ, ਅਤੇ ਜੋ ਲੇਟੈਸਟ ਮੈਨੂੰ ਨਿਊਜ਼ ਮਿਲੀ ਹੈ ਕਿ ਉਹਨਾਂ ਨੇ ਜਿਹੜਾ ਉੱਥੋਂ ਇੱਕ ਵਾਰੀ ਸਾਫ਼ ਕਰ ਦਿੱਤਾ ਹੈ।
ਤੇ ਅੱਗੇ ਕੀ ਕਾਰਵਾਈ ਰਹੇਗੀ ਸਰ? ਐਕਚੁਅਲੀ ਮੈਡਮ ਦੀ ਅ, ਮੰਗ ਹੈ ਕਿ ਇਹਨੂੰ ਪੱਕਾ ਕੀਤਾ ਜਾਵੇ, ਇਹਦੇ ਬਾਰੇ ਤੁਸੀਂ ਮਦਦ ਕਰੋਗੇ ਕੁਛ?
ਇਹਦੇ ਬਾਰੇ ਦੇਖੋ, ਅਸੀਂ ਤਾਂ ਮਤਲਬ ਕਿ ਵੀ ਸਾਡਾ ਜੋ ਮਕਸਦ ਹੁੰਦਾ ਹੈ ਕਿ ਵੀ ਸਕੂਲ ਦੇ ਵਿੱਚ ਬੱਚੇ ਆਉਂਦੇ ਨੇ, ਉਹ ਸਿਹਤਮੰਦ ਰਹਿਣ ਅਤੇ ਸਕੂਲ ਦੇ ਨੇੜੇ ਤੇੜੇ ਕੋਈ ਵੀ ਗੰਦਗੀ ਨਹੀਂ ਹੋਣੀ ਚਾਹੀਦੀ, ਅਤੇ ਜੋ ਉੱਥੇ ਗੰਦਗੀ ਹਟਾਉਣ ਦਾ ਕੰਮ ਹੈ ਉਹ ਨਗਰ ਕੌਂਸਲ ਦਾ ਹੈ।
ਜੀ।
ਉਹਨਾਂ ਨੂੰ ਅਸੀਂ ਇੰਟੀਮੇਟ ਕਰ ਦਿੱਤਾ ਹੈ ਅਤੇ ਨਗਰ ਕੌਂਸਲ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਅਜਿਹੀਆਂ ਜਿਹੜੀਆਂ ਵਿੱਦਿਆ ਦਾ ਮੰਦਰ ਹੈ, ਇਹੋ ਜਿਹੇ ਜਿਹੜੇ ਸ ਸਥਾਨ ਹੈ ਨੇ ਜਿੱਥੇ ਕਿ ਲੋਕ ਜ਼ਿਆਦਾ ਤਾਦਾਦ ਦੇ ਵਿੱਚ ਆਉਂਦੇ ਨੇ, ਬੱਚੇ ਆਉਂਦੇ ਨੇ, ਪੜ੍ਹਨ ਵਾਸਤੇ ਆਉਂਦੇ ਨੇ, ਅਤੇ ਉੱਥੇ ਉਹਨਾਂ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋਵੇ। ਉਹਨੂੰ ਗੰਦਗੀ ਨੂੰ ਜਿਹੜਾ ਉੱਥੋਂ ਪਰਮਾਨੈਂਟ ਹਟਾਉਣਾ ਸਾਡੀ ਇੱਕ ਇਹ ਅਪੀਲ ਹੈ ਨਗਰ ਕੌਂਸਲ ਡੇਰਾਬੱਸੀ ਨੂੰ।
Thank you.